ਮੇਰੀ ਉਮਰ ਪੈਂਹਠ ਸਾਲ ਹੈ। ਮੈਂ ਪੰਜਾਬ ਦੇ ਇੱਕ ਪ੍ਰਾਈਵੇਟ ਕਾਲਜ ਵਿੱਚ ਪੰਜਾਬੀ ਦਾ ਪ੍ਰੋਫੈਸਰ ਸੀ। ਪਹਿਲਾਂ ਹਾਲਾਤ ਕੁਝ ਜ਼ਿਆਦਾ ਵਧੀਆ ਨਹੀਂ ਸੀ, ਪਰ ਹੁਣ ਵਧੀਆ ਗੁਜ਼ਾਰਾ ਹੋ ਰਿਹਾ। ਮੇਰੀ ਪਤਨੀ ਮੇਰੇ ਤੋਂ ਛੇ ਸਾਲ ਛੋਟੀ ਹੈ। ਉਸਨੇ ਹਰ ਸਮੇਂ ਮੇਰੇ ਦੁੱਖ ਸੁੱਖ ਵਿੱਚ ਮੇਰਾ ਸਾਥ ਦਿੱਤਾ। ਕਹਿਣ ਨੂੰ ਤਾਂ ਮੈਂ ਪ੍ਰੋਫੈਸਰ ਸੀ, ਪਰ ਜੱਦੀ ਪੁਸ਼ਤੀ ਕੋਈ ਜਾਇਦਾਦ ਨਾ ਹੋਣ ਕਰਕੇ ਤਨਖਾਹ ਨਾਲ ਸਿਰਫ ਗੁਜ਼ਾਰਾ ਹੀ ਹੁੰਦਾ ਸੀ ਤੇ ਓਪਰੀ ਕਮਾਈ ਕਿਸੇ ਤਰ੍ਹਾਂ ਵੀ ਕਰਨਾ ਮੇਰੀ ਫਿਤਰਤ ਨਹੀਂ ਸੀ ਤੇ ਨਾ ਹੀ ਕਦੇ ਪਤਨੀ ਨੇ ਮੈਨੂੰ ਮਜਬੂਰ ਕੀਤਾ ਸੀ। ਬਸ ਇੱਕ ਹੀ ਰੀਝ ਸੀ ਤੇ ਟੀਚਾ ਵੀ ਕਿ ਬੇਟੇ ਨੂੰ ਪੜ੍ਹਾਉਣਾ ਤੇ ਕਿਸੇ ਵਧੀਆ ਨੌਕਰੀ ਤੇ ਦੇਖਣਾ ਚਾਹੁੰਦਾ ਸੀ। ਮੇਰਾ ਇੱਕ ਹੀ ਪੁੱਤਰ ਹੈ, ਓਂਕਾਰਦੀਪ। ਬਸ ਜੋ ਵੀ ਸੀ ਉਸੇ ਲਈ ਹੀ ਸੀ ਤੇ ਉਸੇ ਤੇ ਹੀ ਲਗਾ ਦਿੱਤਾ ਤਾਂ ਕਿ ਉਸ ਦੀ ਪੜ੍ਹਾਈ ਤੇ ਉਸ ਦੇ ਸੁਪਨਿਆਂ ਤੱਕ ਪਹੁੰਚਣ ਵਿੱਚ ਕੋਈ ਰੁਕਾਵਟ ਨਾ ਆਵੇ। ਅਸੀਂ ਆਪਣਾ ਦੁੱਖ ਸੁੱਖ ਬਾਅਦ ਵਿੱਚ ਦੇਖਦੇ ਸੀ, ਸਾਡੇ ਲਈ ਪਹਿਲਾਂ ਸਾਡੇ ਪੁੱਤਰ ਦੀਆਂ ਰੀਝਾਂ ਸੀ। ਓਂਕਾਰ ਇੰਜੀਨੀਅਰਿੰਗ ਕਰਨ ਤੋਂ ਬਾਅਦ ਅਮਰੀਕਾ ਵਿੱਚ ਨੌਕਰੀ ਕਰਕੇ ਲੱਖਾਂ ਕਮਾ ਰਿਹਾ ਸੀ। ਅਸੀਂ ਖੁਸ਼ ਸੀ ਕਿ ਉਹ ਆਪਣੀ ਜ਼ਿੰਦਗੀ ਵਿੱਚ ਸੈੱਟ ਹੋ ਗਿਆ। ਅੱਜ ਦੇਸੀ ਘਿਓ ਦੀ ਖੁਸ਼ਬੂ ਹੌਲੀ-ਹੌਲੀ ਪੂਰੇ ਘਰ ਵਿੱਚ ਫੈਲ ਗਈ ਸੀ। ਮੇਰੀ ਪਤਨੀ ਪਸੀਨੇ ਨੂੰ ਪੂੰਝਦੇ ਹੋਏ ਬੈਠਕ ਵਿੱਚ ਆ ਕੇ ਬੈਠ ਗਈ। ਮੈਂ ਆਪਣੇ ਹੱਥਾਂ ਵਿਚਲਾ ਅਖਬਾਰ ਪਾਸੇ ਰੱਖਦਿਆਂ ਕਿਹਾ, ਕੀ ਗੱਲ ਹੈ ਬਈ, ਬਹੁਤ ਵਧੀਆ ਵਧੀਆ ਪਕਵਾਨ ਬਣਾ ਰਹੀ ਹੈ, ਕੰਮ ਖਤਮ ਹੋ ਗਿਆ ਜਾਂ ਰਹਿੰਦਾ ਹਜੇ? ਉਹ ਕਹਿਣ ਲੱਗੀ, ਬਸ ਖਤਮ ਹੋ ਗਿਆ ਸਮਝੋ, ਥੋੜ੍ਹਾ ਜਿਹਾ ਹੋਰ ਬਣਾਉਣਾ, ਬਸ ਉਹ ਬਣਾ ਲਵਾਂ। ਮੈਂ ਕਿਹਾ, ਮੈਨੂੰ ਇੱਕ ਕੱਪ ਚਾਹ ਮਿਲੂਗੀ? ਅਸਲ ਵਿੱਚ ਬੇਟੇ ਬਹੂ ਦੇ ਆਉਣ ਦੀ ਖੁਸ਼ੀ ਵਿੱਚ ਤੂੰ ਮੈਨੂੰ ਭੁੱਲ ਹੀ ਗਈ। ਮੈਂ ਆਪਣੀ ਪਤਨੀ ਨੂੰ ਵਿਅੰਗਮਈ ਲਹਿਜ਼ੇ ਵਿੱਚ ਛੇੜਦਿਆਂ ਕਿਹਾ। ਉਹ ਉੱਠੀ ਤੇ ਮੁਸਕਰਾਉਂਦਿਆਂ ਕਹਿਣ ਲੱਗੀ, ਮੇਰਾ ਮਜ਼ਾਕ ਬਣਾਏ ਬਿਨਾਂ ਤੁਹਾਨੂੰ ਚੈਨ ਕਿੱਥੇ ਮਿਲਣਾ? ਤੇ ਹੱਸਦੇ ਹੋਏ ਉਹ ਅੰਦਰ ਚਾਹ ਬਣਾਉਣ ਲਈ ਚਲੀ ਗਈ। ਓਂਕਾਰ ਸਾਡਾ ਇਕਲੌਤਾ ਪੁੱਤਰ ਹੈ ਤੇ ਸਾਡਾ ਮਾਣ ਵੀ। ਓਂਕਾਰ ਸ਼ੁਰੂ ਤੋਂ ਹੀ ਹੁਸ਼ਿਆਰ ਵਿਦਿਆਰਥੀ ਸੀ। ਪਰਿਵਾਰ ਦੀ ਨਾਰਮਲ ਹਾਲਤ ਨੂੰ ਦੇਖ ਕੇ ਉਸ ਨੂੰ ਅਹਿਸਾਸ ਹੋ ਗਿਆ ਸੀ ਕਿ ਉਸ ਦੇ ਚੰਗਾ ਕਮਾਉਣ ਨਾਲ ਹੀ ਪਰਿਵਾਰ ਦੀ ਹਾਲਤ ਸੁਧਰ ਸਕਦੀ ਹੈ। ਇਹ ਸੋਚ ਕੇ ਹਮੇਸ਼ਾ ਪੜ੍ਹਾਈ ਵਿੱਚ ਲੱਗਾ ਰਹਿੰਦਾ ਸੀ। ਉਸ ਦੀ ਮਿਹਨਤ ਦਾ ਹੀ ਨਤੀਜਾ ਸੀ ਕਿ ਬਾਰ੍ਹਵੀਂ ਵਿੱਚ ਆਪਣੇ ਸਕੂਲ ਵਿੱਚੋਂ ਪਹਿਲਾ ਤੇ ਸਟੇਟ ਵਿੱਚੋਂ ਤੀਜਾ ਸਥਾਨ ਹਾਸਲ ਕੀਤਾ। ਮੇਰੀ ਮਾਲੀ ਹਾਲਤ ਕੋਈ ਖਾਸ ਚੰਗੀ ਨਾ ਸੀ। ਓਂਕਾਰ ਨੂੰ ਕਾਲਜ ਵਿੱਚ ਭਰਤੀ ਕਰਵਾਉਣ ਦੇ ਲਈ ਬੈਂਕ ਤੋਂ ਲੋਨ ਲਿਆ ਸੀ, ਪਰ ਕਿਤਾਬਾਂ, ਖਾਣਾ ਪੀਣਾ ਤੇ ਦੂਜੇ ਖਰਚੇ ਇੰਨੇ ਜ਼ਿਆਦਾ ਸੀ ਕਿ ਮੈਨੂੰ ਹੋਰ ਵੀ ਕਈ ਜਗ੍ਹਾ ਤੋਂ ਕਰਜ਼ਾ ਲੈਣਾ ਪਿਆ ਤੇ ਕਰਜ਼ਾ ਹੌਲੀ-ਹੌਲੀ ਵੱਧਦਾ ਗਿਆ, ਪਰ ਆਮਦਨ ਵਧਣ ਦਾ ਕੋਈ ਹੀਲਾ ਨਾ ਬਣਿਆ। ਇੱਕ ਛੋਟਾ ਜਿਹਾ ਮਕਾਨ ਸੀ, ਉਸੇ ਨੂੰ ਆਖਰਕਾਰ ਵੇਚ ਕੇ ਕਿਸੇ ਤਰ੍ਹਾਂ ਕਰਜ਼ੇ ਦੇ ਭਾਰ ਤੋਂ ਵਿਹਲਾ ਹੋਇਆ। ਮੇਰੇ ਬੇਟੇ ਓਂਕਾਰ ਨੇ ਚੰਗੇ ਅੰਕਾਂ ਨਾਲ ਇੰਜੀਨੀਅਰਿੰਗ ਪਾਸ ਕਰ ਲਈ। ਫਿਰ ਲੋਕਲ ਹੀ ਦੋ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਉਸ ਨੂੰ ਕੰਪਨੀ ਵਾਲਿਆਂ ਨੇ ਅਮਰੀਕਾ ਭੇਜ ਦਿੱਤਾ। ਸਾਡੇ ਸਾਰੇ ਫਿਕਰ ਖਤਮ ਹੋ ਗਏ। ਵਿਦੇਸ਼ਾਂ ਵਿੱਚ ਬੇਟੇ ਨੂੰ ਖਾਣ ਪੀਣ ਦੀ ਤਕਲੀਫ ਨਾ ਹੋਵੇ ਸੋਚ ਕੇ ਜਲਦੀ ਹੀ ਗਰੀਬ ਘਰ ਦੀ ਕੁੜੀ ਦੇਖ ਕੇ ਬਿਨਾਂ ਦਾਜ ਦਹੇਜ ਦੇ ਸਾਦੇ ਢੰਗ ਨਾਲ ਉਸ ਦਾ ਵਿਆਹ ਕਰ ਦਿੱਤਾ।
ਤੁਰਤ ਫੁਰਤ ਵਿਆਹ ਕਰਨ ਦੇ ਕਾਰਨ ਹੁਣ ਤੱਕ ਜੋ ਥੋੜ੍ਹੀ ਜਿਹੀ ਜਮ੍ਹਾਂ ਪੂੰਜੀ ਸੀ, ਉਹ ਵਿਆਹ ਵਿੱਚ ਹੀ ਖਰਚ ਹੋ ਗਈ। ਬਹੂ ਕਮਲ ਗਰੀਬ ਘਰ ਦੀ ਸੀ। ਉਸ ਦੇ ਪਿਤਾ ਪ੍ਰਾਈਵੇਟ ਅਦਾਰੇ ਵਿੱਚ ਕਲਰਕ ਦਾ ਕੰਮ ਕਰਦੇ ਸੀ। ਉਹ ਸਿਰਫ ਬਾਰਾਂ ਤੱਕ ਹੀ ਪੜ੍ਹੀ ਸੀ ਤੇ ਇੱਕ ਛੋਟੀ ਜਿਹੀ ਸੰਸਥਾ ਵਿੱਚ ਨੌਕਰੀ ਕਰਦੀ ਸੀ। ਸਾਨੂੰ ਉਸ ਦੀ ਪੜ੍ਹਾਈ ਜਾਂ ਨੌਕਰੀ ਨਾਲ ਕੋਈ ਮਤਲਬ ਨਹੀਂ ਸੀ। ਬਸ ਅਸੀਂ ਇਹੀ ਚਾਹੁੰਦੇ ਸੀ ਕਿ ਘਰ ਸੰਭਾਲਣ ਵਾਲੀ ਹੋਣੀ ਚਾਹੀਦੀ ਹੈ, ਕਿਉਂਕਿ ਪੈਸੇ ਤਾਂ ਬੇਟਾ ਵਧੀਆ ਕਮਾ ਰਿਹਾ ਸੀ। ਨੂੰਹ ਦੀਆਂ ਭੈਣਾਂ ਵੀ ਸੀ ਜੋ ਹਜੇ ਪੜ੍ਹ ਰਹੀਆਂ ਸੀ। ਮੇਰੀ ਤੇ ਮੇਰੀ ਪਤਨੀ ਦੀ ਸਿਰਫ ਇਹੀ ਇੱਛਾ ਸੀ ਕਿ ਗਰੀਬ ਘਰ ਦੀ ਕੁੜੀ ਲਿਆ ਕੇ ਹੀ ਅਸੀਂ ਉਸ ਦਾ ਕਲਿਆਣ ਕਰਨਾ। ਸਾਨੂੰ ਦਾਜ ਦਹੇਜ ਦਾ ਕੋਈ ਲਾਲਚ ਨਾ ਸੀ। ਅਸੀਂ ਸਾਦੇ ਢੰਗ ਨਾਲ ਵਿਆਹ ਕਰ ਦਿੱਤਾ। ਵਿਆਹ ਦੀਆਂ ਖੁਸ਼ੀਆਂ ਵਿੱਚ ਮੇਰੇ ਤੇ ਮੇਰੀ ਪਤਨੀ ਦੇ ਪੈਰ ਧਰਤੀ ਤੇ ਨਹੀਂ ਸੀ ਲੱਗ ਰਹੇ। ਸਾਰੀਆਂ ਰਸਮਾਂ ਚਾਵਾਂ ਲਾਡਾਂ ਨਾਲ ਸਿਰੇ ਚਾੜ੍ਹੀਆਂ। ਵਿਆਹ ਹੁੰਦਿਆਂ ਹੀ ਅਗਲੇ ਹਫ਼ਤੇ ਦੋਨੋਂ ਅਮਰੀਕਾ ਚਲੇ ਗਏ। ਸ਼ੁਰੂ ਸ਼ੁਰੂ ਵਿੱਚ ਫੋਨ ਰਾਹੀਂ ਨੂੰਹ ਪੁੱਤ ਗੱਲ ਕਰਦੇ ਸੀ, ਫਿਰ ਮਹੀਨਿਆਂ ਬਾਅਦ ਤੇ ਫਿਰ ਛੇ ਮਹੀਨਿਆਂ ਬਾਅਦ ਇੱਕ ਵਾਰ ਗੱਲ ਹੋ ਜਾਂਦੀ। ਪੁੱਤਰ ਦੀ ਆਵਾਜ਼ ਸੁਣ ਕੇ, ਉਸ ਦੀ ਖੈਰ ਸੁੱਖ ਜਾਣ ਕੇ ਸਾਨੂੰ ਤਸੱਲੀ ਹੋ ਜਾਂਦੀ। ਅਮਰੀਕਾ ਜਾਣ ਤੋਂ ਬਾਅਦ ਓਂਕਾਰ ਨੇ ਇੱਕ ਵਾਰ ਵੀ ਘਰ ਰੁਪਏ ਨਹੀਂ ਭੇਜੇ। ਪਹਿਲੇ ਮਹੀਨੇ ਤਨਖਾਹ ਮਿਲਦਿਆਂ ਹੀ ਫੋਨ ਕੀਤਾ ਤੇ ਕਹਿਣ ਲੱਗਾ, ਪਾਪਾ ਜੀ, ਇੱਥੇ ਘਰ ਦੇ ਫਰਨੀਚਰ ਵਗੈਰਾ ਲੈਣ ਵਿੱਚ ਬਹੁਤ ਖਰਚਾ ਹੋ ਗਿਆ ਤੇ ਇੱਥੇ ਕਾਰ ਲਏ ਬਿਨਾਂ ਵੀ ਗੁਜ਼ਾਰਾ ਨਹੀਂ ਹੋ ਸਕਦਾ। ਮੈਂ ਇੱਕ ਦੋ ਮਹੀਨਿਆਂ ਬਾਅਦ ਤੁਹਾਨੂੰ ਪੈਸੇ ਭੇਜਾਂਗਾ। ਇਸ ਤੇ ਮੈਂ ਉਸ ਨੂੰ ਤਸੱਲੀ ਦਿੰਦਿਆਂ ਕਿਹਾ ਕਿ ਬੇਟਾ, ਕੋਈ ਗੱਲ ਨਹੀਂ, ਤੂੰ ਸਾਡਾ ਫਿਕਰ ਨਾ ਕਰ, ਤੈਨੂੰ ਜੋ ਚਾਹੀਦਾ ਉਹ ਲੈ ਲੈ, ਇੱਥੇ ਪੈਸਿਆਂ ਦੀ ਲੋੜ ਹੀ ਕੀ ਹੈ, ਸਾਡੇ ਦੋ ਜਣਿਆਂ ਦਾ ਬਸ ਥੋੜ੍ਹੇ ਵਿੱਚ ਹੀ ਵਧੀਆ ਗੁਜ਼ਾਰਾ ਹੋ ਜਾਂਦਾ, ਤੂੰ ਬੇਫਿਕਰ ਰਹਿ ਸਾਡੇ ਵੱਲੋਂ। ਉਸ ਤੋਂ ਬਾਅਦ ਓਂਕਾਰ ਨੇ ਪੈਸਿਆਂ ਦੀ ਕਦੇ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤੇ ਮੇਰੀ ਪਤਨੀ ਦੋਨਾਂ ਨੂੰ ਹੀ ਇਸ ਗੱਲ ਦਾ ਕੋਈ ਗਿਲਾ ਸ਼ਿਕਵਾ ਨਹੀਂ ਸੀ ਕਿ ਪੁੱਤਰ ਨੇ ਪੈਸੇ ਨਹੀਂ ਭੇਜੇ। ਉਹ ਖੁਸ਼ ਰਹੇ, ਸਾਨੂੰ ਬਸ ਇਹੀ ਚਾਹੀਦਾ ਸੀ। ਥੋੜ੍ਹੇ ਵਿੱਚ ਹੀ ਅਸੀਂ ਗੁਜ਼ਾਰਾ ਕਰ ਲੈਂਦੇ ਸੀ। ਦੋ ਸਾਲ ਬਾਅਦ ਪੁੱਤਰ ਨੇ ਮੈਂ ਇੰਡੀਆ ਆਊਂਗਾ ਫੋਨ ਤੇ ਦੱਸਿਆ ਤਾਂ ਮੇਰੀ ਪਤਨੀ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਪਤਨੀ ਨਾਲ ਫੋਨ ਤੇ ਓਂਕਾਰ ਅਕਸਰ ਗੱਲ ਕਰਦਾ ਤੇ ਇਹੀ ਕਹਿੰਦਾ ਕਿ ਮੰਮੀ, ਅਮਰੀਕਾ ਬਹੁਤ ਚੰਗਾ ਦੇਸ਼ ਆ, ਵੱਡਾ ਘਰ ਆ, ਪਾਰਕ ਆ, ਭਾਂਡੇ ਧੋਣ ਤੇ ਕੱਪੜੇ ਧੋਣ ਦੀ ਮਸ਼ੀਨ ਆ, ਤੁਸੀਂ ਤੇ ਪਾਪਾ ਜੀ ਦੋਨੋਂ ਆ ਕੇ ਸਾਡੇ ਨਾਲ ਰਹੋ, ਇੱਥੇ ਕੀ ਆ? ਪੁੱਤਰ ਦੀਆਂ ਗੱਲਾਂ ਸੁਣ ਮੇਰੀ ਪਤਨੀ ਨੂੰ ਖੁਸ਼ੀ ਹੋਈ ਸੀ, ਪਰ ਉਸਨੇ ਜਵਾਬ ਵਿੱਚ ਕਿਹਾ, ਤੇਰੇ ਪਾਪਾ ਜੀ ਨੇ ਇੱਥੇ ਰਿਟਾਇਰ ਹੋਣ ਤੋਂ ਬਾਅਦ ਆਪਣਾ ਇੱਕ ਤੂੰਬੀ ਸਿਖਾਉਣ ਦਾ ਸੈਂਟਰ ਖੋਲ੍ਹ ਲਿਆ, ਜਿਸ ਵਿੱਚ ਵਿਦੇਸ਼ੀ ਤੇ ਗੈਰ ਪੰਜਾਬੀ ਵੀ ਇਹ ਸਾਜ਼ ਵਜਾਉਣਾ ਸਿੱਖ ਸਕਦੇ ਹਨ। ਉਸ ਸੈਂਟਰ ਨੂੰ ਛੱਡ ਕੇ ਤੇਰੇ ਪਾਪਾ ਜੀ ਕਦੇ ਆਉਣਗੇ, ਮੈਨੂੰ ਨਹੀਂ ਲੱਗਦਾ। ਤੂੰ ਆ ਜਾ ਇੱਥੇ ਤਾਂ ਫਿਰ ਆਪਾਂ ਇਸ ਬਾਰੇ ਸੋਚਾਂਗੇ।
ਅਕਸਰ ਮੇਰੀ ਪਤਨੀ ਦਾ ਇਹੀ ਜਵਾਬ ਹੁੰਦਾ। ਪੁੱਤਰ ਦੇ ਵਾਰ-ਵਾਰ ਕਹਿਣ ਤੇ ਮੇਰੀ ਪਤਨੀ ਦੇ ਮਨ ਵਿੱਚ ਪੁੱਤਰ ਦੇ ਕੋਲ ਜਾਣ ਦੀ ਇੱਛਾ ਗੂੜ੍ਹੀ ਹੋ ਗਈ ਸੀ। ਹੁਣ ਉਹ ਹਮੇਸ਼ਾ ਮੇਰੇ ਨਾਲ ਇਸ ਬਾਰੇ ਗੱਲਾਂ ਕਰਨ ਲੱਗੀ ਕਿ ਇੱਕ ਮਹੀਨਾ ਤਾਂ ਘੱਟੋ-ਘੱਟ ਸਾਨੂੰ ਵੀ ਆਪਣੇ ਪੁੱਤਰ ਦੇ ਕੋਲ ਜਾਣਾ ਚਾਹੀਦਾ। ਪਰ ਮੈਂ ਆਪਣੇ ਸੈਂਟਰ ਵਿੱਚ ਬਿਜ਼ੀ ਸੀ ਤੇ ਇਸ ਤਰ੍ਹਾਂ ਕੰਮ ਬੰਦ ਕਰਕੇ ਨਹੀਂ ਸੀ ਜਾਣਾ ਚਾਹੁੰਦਾ। ਮੈਨੂੰ ਸ਼ੁਰੂ ਤੋਂ ਹੀ ਇਸ ਸਾਜ਼ ਨਾਲ ਬਹੁਤ ਪਿਆਰ ਸੀ, ਪਰ ਘਰ ਦੀਆਂ ਆਰਥਿਕ ਤੰਗੀਆਂ ਨੇ ਕਦੇ ਸ਼ੌਂਕ ਪਾਲਣ ਵੱਲ ਧਿਆਨ ਹੀ ਨਾ ਹੋਣ ਦਿੱਤਾ। ਜਦ ਕਦੇ ਜ਼ਿਆਦਾ ਮਨ ਕਰਦਾ ਤਾਂ ਮਾਣਕ ਦੇ ਗੀਤ ਲਗਾ ਕੇ ਤੂੰਬੀ ਦੀ ਆਵਾਜ਼ ਸੁਣ ਕੇ ਮਨ ਨੂੰ ਤਸੱਲੀ ਦੇ ਲੈਂਦਾ। ਪਰ ਹੁਣ ਰਿਟਾਇਰਮੈਂਟ ਤੋਂ ਬਾਅਦ ਜਦ ਇੱਧਰ ਧਿਆਨ ਕੀਤਾ ਤਾਂ ਪਤਾ ਲੱਗਿਆ ਕਿ ਕਾਫੀ ਨੌਜਵਾਨ ਇਸ ਸਾਜ਼ ਪ੍ਰਤੀ ਪਿਆਰ ਪਾਲੀ ਬੈਠੇ ਹਨ। ਫਿਰ ਮੈਂ ਸੋਚਿਆ ਕਿ ਵਿਹਲਾ ਸਮਾਂ ਵੀ ਕੱਢਣਾ ਔਖਾ, ਕਿਉਂ ਨਾ ਇਹ ਕੰਮ ਸ਼ੁਰੂ ਕਰਾਂ। ਸ਼ੁਰੂ-ਸ਼ੁਰੂ ਵਿੱਚ ਦੋ ਚਾਰ ਬੱਚੇ ਹੀ ਸੀ, ਪਰ ਹੌਲੀ-ਹੌਲੀ ਜਦ ਗਿਣਤੀ ਵਧੀ ਤਾਂ ਮੈਂ ਨੇੜੇ ਹੀ ਇੱਕ ਦੁਕਾਨ ਕਿਰਾਏ ਤੇ ਲੈ ਕੇ ਛੋਟਾ ਜਿਹਾ ਸੈਂਟਰ ਬਣਾ ਲਿਆ, ਜੋ ਕਿ ਹੁਣ ਮੇਰੇ ਟਾਈਮ ਪਾਸ ਤੇ ਆਮਦਨ ਦਾ ਵਧੀਆ ਜ਼ਰੀਆ ਬਣ ਗਿਆ ਸੀ। ਅੱਜ ਜਦੋਂ ਪੁੱਤਰ ਦੇ ਆਉਣ ਦਾ ਸਮਾਚਾਰ ਮਿਲਿਆ ਤਾਂ ਖੁਸ਼ੀ ਦੇ ਕਾਰਨ ਸਾਡੇ ਹੱਥ ਪੈਰ ਨਹੀਂ ਸੀ ਚੱਲ ਰਹੇ। ਹਮੇਸ਼ਾ ਇੱਕ ਹੀ ਗੱਲ ਮਨ ਵਿੱਚ ਰਹਿੰਦੀ ਕਿ ਪੁੱਤਰ ਕਦੋਂ ਆਊਗਾ ਤੇ ਸਾਨੂੰ ਲੈ ਕੇ ਜਾਊਗਾ। ਓਂਕਾਰ ਜਿਸ ਦਿਨ ਆਉਣ ਵਾਲਾ ਸੀ, ਉਸ ਦਿਨ ਉਸ ਨੂੰ ਹਵਾਈ ਅੱਡੇ ਤੇ ਜਾ ਕੇ ਲੈ ਕੇ ਆਉਣ ਦੀ ਮੇਰੀ ਪਤਨੀ ਦੀ ਬਹੁਤ ਰੀਝ ਸੀ। ਪਰੰਤੂ ਉਸਨੇ ਕਿਹਾ, ਮੰਮੀ ਤੁਸੀਂ ਪਰੇਸ਼ਾਨ ਨਾ ਹੋਵੋ, ਕਲੀਅਰੈਂਸ ਹੋਣ ਵਿੱਚ ਬਹੁਤ ਸਮਾਂ ਲੱਗਣਾ, ਇਸ ਲਈ ਅਸੀਂ ਖੁਦ ਹੀ ਆ ਜਾਵਾਂਗੇ। ਉਸ ਦੇ ਇਸ ਤਰ੍ਹਾਂ ਕਹਿਣ ਦੇ ਕਰਕੇ ਪਤਨੀ ਉਸ ਦਾ ਇੰਤਜ਼ਾਰ ਕਰਦਿਆਂ ਘਰ ਵਿੱਚ ਹੀ ਅੰਦਰ ਬਾਹਰ ਚੱਕਰ ਕੱਢ ਰਹੀ ਸੀ। ਸਵੇਰ ਤੋਂ ਹੀ ਬਿਨਾਂ ਖਾਧੇ ਪੀਤੇ ਦੋਨਾਂ ਦਾ ਇੰਤਜ਼ਾਰ ਕਰਦੇ ਕਰਦੇ ਸ਼ਾਮ ਹੋ ਗਈ। ਸ਼ਾਮ ਨੂੰ ਚਾਰ ਵਜੇ ਦੇ ਕਰੀਬ ਓਂਕਾਰ ਤੇ ਉਸ ਦੀ ਪਤਨੀ ਆਏ। ਮੇਰੀ ਪਤਨੀ ਨੇ ਨਜ਼ਰਾਂ ਉਤਾਰ ਕੇ ਉਹਨਾਂ ਨੂੰ ਅੰਦਰ ਲਿਆਂਦਾ। ਪਤਨੀ ਦੀ ਖੁਸ਼ੀ ਦੀ ਕੋਈ ਸੀਮਾ ਨਹੀਂ ਸੀ। ਨੂੰਹ ਪੁੱਤ ਹੁਣ ਹੋਰ ਵੀ ਗੋਰੇ ਤੇ ਸੋਹਣੇ ਸੋਹਣੇ ਲੱਗ ਰਹੇ ਸੀ। ਮੇਰੇ ਅੰਦਰਲੀ ਖੁਸ਼ੀ ਵੀ ਬਿਆਨ ਤੋਂ ਬਾਹਰ ਸੀ। ਮੈਂ ਪੁੱਤਰ ਦੇ ਮੋਢੇ ਤੇ ਹੱਥ ਰੱਖਦਿਆਂ ਕਿਹਾ, ਸਵੇਰ ਤੋਂ ਹੀ ਤੇਰੀ ਮਾਂ ਬਿਨਾਂ ਖਾਧੇ ਪੀਤੇ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਆ ਜਾ ਬੇਟਾ, ਪਹਿਲਾਂ ਥੋੜ੍ਹਾ ਜਿਹਾ ਖਾਣਾ ਖਾ ਲਓ। ਨਹੀਂ ਪਾਪਾ ਜੀ, ਅਸੀਂ ਕਮਲ ਦੇ ਘਰੋਂ ਖਾ ਕੇ ਆ ਰਹੇ ਹਾਂ। ਮੰਮੀ, ਤੁਸੀਂ ਆਪਣੇ ਹੱਥ ਦੀ ਅਦਰਕ ਵਾਲੀ ਚਾਹ ਬਣਾ ਕੇ ਦੇ ਦਿਓ ਮੈਨੂੰ, ਕਿਉਂਕਿ ਉਹ ਬਹੁਤ ਪਸੰਦ ਹੈ। ਫਿਰ ਸਾਡੇ ਦੋਨਾਂ ਦਾ ਧਿਆਨ ਗਿਆ ਕਿ ਉਸ ਦੇ ਨਾਲ ਕੋਈ ਸਮਾਨ ਵਗੈਰਾ ਨਹੀਂ ਹੈ, ਕੋਈ ਅਟੈਚੀ ਨਹੀਂ। ਕਮਲ ਨੇ ਆਪਣੇ ਹੱਥ ਵਿੱਚ ਫੜੇ ਕੱਪੜਿਆਂ ਦੇ ਥੈਲੇ ਨੂੰ ਸੱਸ ਨੂੰ ਫੜਾ ਦਿੱਤਾ। ਉਸ ਵਿੱਚ ਕੁਝ ਚਾਕਲੇਟ ਤੇ ਕੱਪੜੇ ਦੇਖ ਕੇ ਮੇਰੀ ਪਤਨੀ ਦਾ ਮਨ ਬੁਝ ਗਿਆ।
ਬੜੇ ਚਾਅ ਨਾਲ ਬਣਾਇਆ ਗਿਆ ਖਾਣਾ ਉਸੇ ਤਰ੍ਹਾਂ ਢਕਿਆ ਪਿਆ ਰਿਹਾ। ਚਾਹ ਪੀ ਕੇ ਥੋੜ੍ਹੀ ਦੇਰ ਬਾਅਦ ਓਂਕਾਰ ਕਹਿਣ ਲੱਗਾ, ਠੀਕ ਹੈ ਪਾਪਾ ਜੀ, ਆਪਾਂ ਕੱਲ੍ਹ ਫਿਰ ਮਿਲਦੇ ਹਾਂ। ਅਸਲ ਵਿੱਚ ਗੱਲ ਇਹ ਆ ਕਿ ਅਸੀਂ ਕਮਲ ਦੇ ਘਰ ਹੀ ਰੁਕੇ ਹਾਂ, ਇੱਕ ਮਹੀਨੇ ਦੀ ਛੁੱਟੀ ਹੈ। ਇੰਨਾ ਕਹਿੰਦੇ ਹੋਏ ਉਹ ਜਾਣ ਲਈ ਖੜ੍ਹਾ ਹੋਇਆ ਤਾਂ ਓਂਕਾਰ ਦੇ ਨਾਲ ਹੀ ਉਸ ਦੀ ਪਤਨੀ ਕਮਲ ਵੀ ਖੜ੍ਹੀ ਹੋ ਗਈ ਸੀ ਤੇ ਸ਼ਬਦਾਂ ਵਿੱਚ ਸ਼ਹਿਦ ਘੋਲਦੇ ਹੋਏ ਕਹਿਣ ਲੱਗੀ, ਮੰਮੀ ਜੀ, ਤੁਸੀਂ ਸਾਡੇ ਲਈ ਇੰਨੇ ਪਿਆਰ ਨਾਲ ਖਾਣਾ ਬਣਾਇਆ, ਫਿਰ ਭਲਾ ਕਿਵੇਂ ਨਾ ਖਾਈਏ? ਪਰ ਹਜੇ ਭੁੱਖ ਨਹੀਂ, ਪੈਕ ਕਰਕੇ ਨਾਲ ਲੈ ਜਾਂਦੀ ਹਾਂ। ਤੇ ਸੱਸ ਦੇ ਬਣਾਏ ਹੋਏ ਪਕਵਾਨਾਂ ਨੂੰ ਸਮੇਟ ਕੇ ਬੜੇ ਹੱਕ ਨਾਲ ਪੈਕ ਕਰਕੇ ਦੋਨੋਂ ਮਹਿਮਾਨਾਂ ਦੀ ਤਰ੍ਹਾਂ ਚਲੇ ਗਏ। ਮੈਂ ਤੇ ਮੇਰੀ ਪਤਨੀ ਇੱਕ ਦੂਜੇ ਦਾ ਮੂੰਹ ਦੇਖਦੇ ਹੀ ਰਹਿ ਗਏ। ਮੈਂ ਆਪਣੀ ਪਤਨੀ ਦੇ ਸਾਹਮਣੇ ਆਪਣੇ ਅੰਦਰਲਾ ਦੁੱਖ ਜ਼ਾਹਰ ਨਹੀਂ ਸੀ ਕਰਨਾ ਚਾਹੁੰਦਾ, ਪਰ ਮੇਰੀ ਪਤਨੀ ਪੁੱਤਰ ਦੇ ਜਾਂਦਿਆਂ ਹੀ ਦਿਲ ਦੇ ਟੁੱਟਣ ਕਾਰਨ ਬੜਬੜ ਕਰਦੀ ਰਹੀ। ਕਿੰਨੇ ਲਾਡ ਪਿਆਰ ਨਾਲ ਪਾਲਿਆ ਸੀ ਪੁੱਤਰ ਨੂੰ, ਕੀ ਇਹ ਦਿਨ ਵੇਖਣ ਦੇ ਲਈ? ਇਹੋ ਜਿਹਾ ਆਇਆ ਜਿਵੇਂ ਕੋਈ ਬਾਹਰਲਾ ਆਦਮੀ ਹੋਵੇ ਤੇ ਅੱਧਾ ਘੰਟਾ ਬਹਿ ਕੇ ਚਲਾ ਗਿਆ ਹੋਵੇ। ਕਹਿੰਦੇ ਹੋਏ ਪਤਨੀ ਦੇ ਹੰਝੂ ਨਿਰੰਤਰ ਵਗ ਰਹੇ ਸੀ। ਮੈਂ ਪਤਨੀ ਦੇ ਸਿਰ ਤੇ ਹੱਥ ਫੇਰਦੇ ਹੋਏ ਉਸ ਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕਰਨ ਲੱਗਾ। ਮਨ ਅੰਦਰਲੇ ਦਰਦ ਨਾਲ ਮੇਰੀਆਂ ਅੱਖਾਂ ਨਮ ਹੋ ਗਈਆਂ ਸੀ, ਪਰ ਆਪਣਾ ਦਰਦ ਜ਼ੁਬਾਨ ਤੋਂ ਕਹਿ ਕੇ ਪਤਨੀ ਨੂੰ ਹੋਰ ਦੁਖੀ ਨਹੀਂ ਸੀ ਕਰਨਾ ਚਾਹੁੰਦਾ। ਮੈਂ ਪਤਨੀ ਨੂੰ ਕਈ ਤਰੀਕਿਆਂ ਨਾਲ ਤਸੱਲੀ ਦੇ ਕੇ ਮਸਾਂ ਹੀ ਖਾਣਾ ਖਵਾਇਆ ਸੀ। ਦੋ ਦਿਨ ਬਾਅਦ ਓਂਕਾਰ ਫੇਰ ਆਇਆ। ਉਸ ਦਿਨ ਮੇਰੀ ਪਤਨੀ ਜਦੋਂ ਉਸ ਦੇ ਲਈ ਚਾਹ ਬਣਾਉਣ ਰਸੋਈ ਵਿੱਚ ਗਈ ਤਾਂ ਕਮਰੇ ਵਿੱਚ ਸਿਰਫ ਓਂਕਾਰ ਤੇ ਮੈਂ ਹੀ ਸੀ। ਉਹ ਮੈਨੂੰ ਕਹਿਣ ਲੱਗਾ, ਪਾਪਾ ਜੀ, ਕਮਲ ਆਪਣੀ ਮੰਮੀ ਨੂੰ ਅਮਰੀਕਾ ਲਿਜਾ ਕੇ ਨਾਲ ਰੱਖਣਾ ਚਾਹੁੰਦੀ ਹੈ। ਉਸ ਦੀ ਮਾਂ ਨੇ ਛੋਟੀ ਉਮਰ ਤੋਂ ਹੀ ਪਰਿਵਾਰ, ਬੱਚਿਆਂ ਵਿੱਚ ਰਹਿ ਕੇ ਬਹੁਤ ਦੁੱਖ ਦੇਖੇ ਆ, ਬਹੁਤ ਕਸ਼ਟ ਝੱਲੇ ਆ। ਇਸ ਲਈ ਹੁਣ ਅਸੀਂ ਉਹਨਾਂ ਨੂੰ ਆਪਣੇ ਨਾਲ ਅਮਰੀਕਾ ਲੈ ਜਾ ਰਹੇ ਹਾਂ। ਤੁਸੀਂ ਇਹ ਸਾਰੀਆਂ ਗੱਲਾਂ ਚੰਗੀ ਤਰ੍ਹਾਂ ਸਮਝਦੇ ਹੋ, ਇਸ ਲਈ ਮੈਂ ਤੁਹਾਨੂੰ ਦੱਸ ਰਿਹਾ। ਮੰਮੀ ਨੂੰ ਸਮਝਾ ਦੇਣਾ। ਹੁਣ ਇਹ ਤੁਹਾਡੀ ਜ਼ਿੰਮੇਵਾਰੀ ਆ। ਤੇ ਬਾਕੀ ਕਮਲ ਨੂੰ ਹੁਣ ਅਮਰੀਕਾ ਵਿੱਚ ਇਕੱਲੇ ਰਹਿਣ ਦੀ ਆਦਤ ਹੋ ਗਈ ਹੈ। ਤੁਸੀਂ ਤੇ ਮੰਮੀ ਉੱਥੇ ਹਮੇਸ਼ਾ ਦੇ ਲਈ ਨਹੀਂ ਰਹਿ ਸਕਦੇ। ਕਮਲ ਨੂੰ ਆਪਣੀ ਪ੍ਰਾਈਵੇਸੀ ਚਾਹੀਦੀ ਹੈ। ਮੰਮੀ ਤੇ ਕਮਲ ਇਕੱਠੀਆਂ ਨਹੀਂ ਰਹਿ ਸਕਦੀਆਂ। ਪਾਪਾ ਜੀ, ਤੁਸੀਂ ਉੱਥੇ ਆਏ ਤਾਂ ਕਿਤੇ ਕਮਲ ਦੇ ਨਾਲ ਤੁਹਾਡੇ ਦੋਨਾਂ ਦੀ ਨਾ ਬਣੀ, ਇਸ ਗੱਲ ਦਾ ਮੈਨੂੰ ਡਰ ਹੈ। ਇਸ ਲਈ ਤੁਹਾਨੂੰ ਦੋਨਾਂ ਨੂੰ ਮੈਂ ਆਪਣੇ ਨਾਲ ਰੱਖਣ ਤੋਂ ਝਿਜਕ ਰਿਹਾ। ਪਾਪਾ ਜੀ, ਤੁਸੀਂ ਮੇਰੀ ਹਾਲਤ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਇੰਨਾ ਕਹਿ ਕੇ ਉਹ ਮੇਰੇ ਉੱਤਰ ਦੀ ਉਡੀਕ ਕਰਨ ਲੱਗਾ। ਮੈਂ ਕਿਹਾ, ਬੇਟਾ, ਮੈਂ ਹਰ ਗੱਲ ਸਮਝ ਰਿਹਾ, ਦੇਖ ਰਿਹਾ, ਤੈਨੂੰ ਮੈਨੂੰ ਕੁਝ ਸਮਝਾਉਣ ਦੀ ਲੋੜ ਨਹੀਂ। ਰਹੀ ਗੱਲ ਤੇਰੀ ਮਾਂ ਦੀ, ਤਾਂ ਉਸ ਨੂੰ ਕਿਵੇਂ ਸਮਝਾਉਣਾ ਮੈਂ ਚੰਗੀ ਤਰ੍ਹਾਂ ਜਾਣਦਾ। ਇੰਨਾ ਕਹਿੰਦੇ ਹੋਏ ਮੈਨੂੰ ਅੱਜ ਇਸ ਰਿਸ਼ਤੇ ਦੇ ਮਾਇਨੇ ਅਜੀਬ ਲੱਗ ਰਹੇ ਸੀ। ਵਿਆਹ ਤੋਂ ਬਾਅਦ ਆਪਣੇ ਮਾਂ-ਬਾਪ ਪਰਾਏ ਲੱਗਦੇ ਹਨ, ਪਰ ਪਤਨੀ ਦੇ ਮਾਤਾ-ਪਿਤਾ ਸਕੇ ਹੋ ਜਾਂਦੇ ਹਨ। ਇਸ ਤਰ੍ਹਾਂ ਕਿਉਂ?
ਖੈਰ, ਇਸ ਤੋਂ ਬਾਅਦ ਜਿਸ ਦਿਨ ਓਂਕਾਰ ਤੇ ਕਮਲ ਅਮਰੀਕਾ ਲਈ ਰਵਾਨਾ ਹੋਣ ਵਾਲੇ ਸੀ, ਉਸ ਦਿਨ ਪੰਜ ਮਿੰਟ ਦੇ ਲਈ ਸਾਡੇ ਕੋਲ ਵਿਦਾ ਲੈਣ ਆਏ ਸੀ। ਉਸ ਰਾਤ ਮੇਰੀ ਪਤਨੀ ਮੇਰੇ ਮੋਢੇ ਤੇ ਸਿਰ ਰੱਖ ਕੇ ਬਹੁਤ ਰੋਈ ਸੀ। ਮੈਨੂੰ ਸਵਾਲ ਕਰਨ ਲੱਗੀ ਕਿ ਕਿਉਂ ਜੀ, ਕੀ ਸਾਨੂੰ ਕੋਈ ਹੱਕ ਨਹੀਂ ਆਪਣੇ ਪੁੱਤਰ ਦੇ ਨਾਲ ਸੁੱਖ ਦੇ ਦਿਨ ਬਿਤਾਉਣ ਦਾ? ਪੁੱਤਰ ਤੋਂ ਕੁਝ ਉਮੀਦ ਰੱਖਣਾ ਕੀ ਮਾਤਾ-ਪਿਤਾ ਦਾ ਹੱਕ ਨਹੀਂ ਹੁੰਦਾ? ਕਮਲ ਵਿਆਹ ਤੋਂ ਬਾਅਦ ਵੀ ਆਪਣੀ ਮਾਂ ਦੀ ਇੰਨੀ ਫਿਕਰ ਕਰਦੀ ਹੈ ਤੇ ਓਂਕਾਰ ਆਪਣੇ ਪੁੱਤਰ ਨੂੰ ਸਾਡੀ ਜਰਾ ਵੀ ਪਰਵਾਹ ਨਹੀਂ। ਕੀ ਮੈਂ ਤੁਹਾਡੇ ਨਾਲ ਵਿਆਹ ਕਰਨ ਤੋਂ ਬਾਅਦ ਕਿਸੇ ਵੀ ਗੱਲ ਦੀ ਇੱਛਾ ਰੱਖੀ ਸੀ? ਪਰੰਤੂ ਆਪਣੇ ਪੁੱਤਰ ਦੇ ਵਿਦੇਸ਼ ਜਾਣ ਤੋਂ ਬਾਅਦ ਸਿਰਫ ਇੱਕ ਮਹੀਨਾ ਉੱਥੇ ਜਾ ਕੇ ਨਾਲ ਰਹਾਂ, ਇਹੀ ਇੱਛਾ ਸੀ ਮੇਰੀ, ਤੇ ਉਸਨੇ ਮੇਰੀ ਇਹ ਇੱਛਾ ਵੀ ਪੂਰੀ ਨਹੀਂ ਕੀਤੀ। ਪਤਨੀ ਰੋਂਦੇ-ਰੋਂਦੇ ਕਹਿੰਦੀ ਜਾ ਰਹੀ ਸੀ ਤੇ ਆਪਣੇ ਹੰਝੂਆਂ ਨਾਲ ਮੇਰਾ ਮੋਢਾ ਗਿੱਲਾ ਕਰਦੀ ਜਾ ਰਹੀ ਸੀ। ਤੇ ਮੈਂ ਇਹੀ ਸੋਚ ਰਿਹਾ ਸੀ ਤੇ ਆਪਣੇ ਮਨ ਨੂੰ ਤਸੱਲੀ ਦੇ ਰਿਹਾ ਸੀ ਕਿ ਸ਼ਾਇਦ ਸਾਡੇ ਹੀ ਪਿਆਰ ਵਿੱਚ, ਪਰਵਰਿਸ਼ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ, ਨਹੀਂ ਤਾਂ ਓਂਕਾਰ ਥੋੜ੍ਹਾ ਜਿਹਾ ਤਾਂ ਸਾਡੇ ਬਾਰੇ ਸੋਚਦਾ, ਮਾਂ ਦੇ ਪਿਆਰ ਦਾ ਕੁਝ ਤਾਂ ਮੁੱਲ ਮੋੜਦਾ। ਇਸ ਗੱਲ ਨੂੰ ਦੋ ਮਹੀਨੇ ਬੀਤ ਚੁੱਕੇ ਸੀ। ਇਸੇ ਦੌਰਾਨ ਸਾਡੇ ਸੁਣਨ ਵਿੱਚ ਆਇਆ ਕਿ ਨੂੰਹ ਪੁੱਤਰ ਦੇ ਘਰ ਖੁਸ਼ਖਬਰੀ ਆਉਣ ਵਾਲੀ ਹੈ। ਸਾਡੀ ਨੂੰਹ ਕਮਲ ਮਾਂ ਬਣਨ ਵਾਲੀ ਹੈ, ਉਹ ਗਰਭਵਤੀ ਹੈ। ਇਸੇ ਕਰਕੇ ਨੂੰਹ ਕਮਲ ਨੇ ਓਂਕਾਰ ਨੂੰ ਕਿਹਾ ਕਿ ਮੈਨੂੰ ਤਰ੍ਹਾਂ ਤਰ੍ਹਾਂ ਦਾ ਖਾਣਾ ਖਾਣ ਦੀ ਬਹੁਤ ਇੱਛਾ ਹੋ ਰਹੀ ਸੀ ਤੇ ਮੇਰੀ ਮੰਮੀ ਕਹਿੰਦੀ ਆ ਕਿ ਮੈਂ ਛੇ ਮਹੀਨੇ ਤੇਰੇ ਕੋਲ ਰਹੀ, ਹੁਣ ਭੈਣਾਂ ਤੇ ਪਰਿਵਾਰ ਨੂੰ ਛੱਡ ਕੇ ਹੋਰ ਨਹੀਂ ਰਹਿ ਸਕਦੀ, ਤੇ ਉਹਨਾਂ ਨੂੰ ਤਾਂ ਵੱਖੋ ਵੱਖਰੇ ਪਕਵਾਨ ਬਣਾਉਣੇ ਵੀ ਨਹੀਂ ਆਉਂਦੇ, ਹੁਣ ਕੀ ਕਰਾਂ? ਓਂਕਾਰ ਨੇ ਉਸ ਨੂੰ ਸਲਾਹ ਦਿੱਤੀ ਕਿ ਖਾਣਾ ਬਣਾਉਣ ਵਾਲੀ ਰੱਖ ਲੈਂਦੇ ਹਾਂ। ਪਰ ਨੂੰਹ ਨੇ ਪਲਟਵਾਂ ਜਵਾਬ ਦਿੰਦਿਆਂ ਕਿਹਾ, ਇੱਥੇ ਤਾਂ ਕੋਈ ਇੰਡੀਅਨ ਖਾਣਾ ਬਣਾਉਣ ਵਾਲੀ ਨਹੀਂ ਮਿਲਣੀ, ਤੁਹਾਡੀ ਮੰਮੀ ਨੂੰ ਬੁਲਾ ਲੈਂਦੇ ਹਾਂ, ਡਿਲੀਵਰੀ ਹੋਣ ਤੱਕ ਇੱਥੇ ਰਹਿ ਕੇ ਉਹ ਮੇਰੀ ਪਸੰਦ ਦਾ ਖਾਣਾ ਬਣਾ ਕੇ ਖਵਾ ਦੇਵੇਗੀ। ਓਂਕਾਰ ਨੇ ਜਵਾਬ ਦਿੱਤਾ ਕਿ ਪਾਪਾ ਜੀ ਇੱਕ ਮਹੀਨੇ ਦੇ ਲਈ ਤਾਂ ਆ ਸਕਦੇ ਆ, ਪਰ ਉਹਨਾਂ ਨੇ ਜੋ ਸੈਂਟਰ ਖੋਲ੍ਹਿਆ ਉਹ ਕਿਸੇ ਦੂਜੇ ਆਦਮੀ ਨੂੰ ਇੱਕ ਮਹੀਨੇ ਦੇ ਲਈ ਡਿਊਟੀ ਲਗਾ ਸਕਦੇ ਆ। ਪਰ ਉਸ ਦੀ ਗੱਲ ਹਜੇ ਪੂਰੀ ਵੀ ਨਹੀਂ ਸੀ ਹੋਈ ਕਿ ਕਮਲ ਨੇ ਕਿਹਾ, ਪਾਪਾ ਨੂੰ ਇੱਥੇ ਬੁਲਾਉਣ ਦੀ ਕੀ ਲੋੜ ਹੈ, ਤੁਹਾਡੀ ਮੰਮੀ ਆ ਜਾਵੇ, ਬਸ ਇੰਨਾ ਹੀ ਕਾਫੀ ਹੈ। ਉਹ ਕਹਿਣ ਲੱਗਾ, ਤੂੰ ਹੀ ਤਾਂ ਕਿਹਾ ਸੀ ਕਿ ਸਾਨੂੰ ਪ੍ਰਾਈਵੇਸੀ ਚਾਹੀਦੀ ਹੈ, ਉਹ ਇੱਥੇ ਆਏ ਤਾਂ ਠੀਕ ਨਹੀਂ ਰਹਿਣਾ। ਹੁਣ ਵੈਸੇ ਵੀ ਉਹਨਾਂ ਨੂੰ ਕਿਹੜੇ ਮੂੰਹ ਨਾਲ ਆਉਣ ਲਈ ਕਹਾਂ? ਫਿਰ ਉਹ ਕਹਿਣ ਲੱਗੀ, ਉਹ ਸਭ ਤਾਂ ਠੀਕ ਆ, ਪਰ ਤੁਹਾਡੀ ਮੰਮੀ ਨੂੰ ਇੱਥੇ ਆ ਕੇ ਰਹਿਣਾ ਚੰਗਾ ਲੱਗਦਾ ਸੀ। ਤੁਸੀਂ ਫੋਨ ਕਰੋ, ਮੈਂ ਗੱਲ ਕਰਦੀ ਹਾਂ। ਕਮਲ ਦੀਆਂ ਗੱਲਾਂ ਓਂਕਾਰ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਆਈਆਂ। ਉਸਨੇ ਕਹਿ ਦਿੱਤਾ, ਠੀਕ ਹੈ, ਡਾਕਟਰ ਨੇ ਇੱਕ ਚੰਗੀ ਖਬਰ ਦਿੱਤੀ ਆ, ਚਲੋ ਆਪਾਂ ਬਾਹਰ ਖਾਣਾ ਖਾਣ ਜਾਂਦੇ ਹਾਂ, ਫਿਰ ਇਸ ਸਮੱਸਿਆ ਦਾ ਹੱਲ ਸੋਚਾਂਗੇ।
ਉਹ ਦੋਵੇਂ ਇੱਕ ਰੈਸਟੋਰੈਂਟ ਵਿੱਚ ਚਲੇ ਗਏ। ਉੱਥੇ ਥੋੜ੍ਹੀ ਭੀੜ ਸੀ ਤਾਂ ਸਾਹਮਣੇ ਪਾਰਕ ਵਿੱਚ ਜਾ ਕੇ ਘੁੰਮਣ ਲੱਗੇ। ਅੰਦਰ ਜਾਣ ਲਈ ਹਜੇ ਇੰਤਜ਼ਾਰ ਕਰਨਾ ਪੈਣਾ ਸੀ। ਉਹਨਾਂ ਨੇ ਦੇਖਿਆ ਕਿ ਬੈਂਚ ਤੇ ਇੱਕ ਬਜ਼ੁਰਗ ਬੈਠਾ ਜੋ ਦੂਰੋਂ ਓਂਕਾਰ ਨੂੰ ਆਪਣੇ ਪਾਪਾ ਜੀ ਵਰਗਾ ਲੱਗਿਆ, ਪਰ ਉਸਨੇ ਸੋਚਿਆ ਕਿ ਪਾਪਾ ਇੱਥੇ ਕਿਵੇਂ ਹੋ ਸਕਦੇ ਆ। ਚੰਗੀ ਤਰ੍ਹਾਂ ਦੇਖਿਆ ਤਾਂ ਦੇਖ ਕੇ ਹੈਰਾਨ ਰਹਿ ਗਿਆ ਕਿ ਇਹ ਤਾਂ ਪਾਪਾ ਜੀ ਹੀ ਹਨ। ਪਾਪਾ ਜੀ, ਉਸਦੇ ਮੂੰਹੋਂ ਆਵਾਜ਼ ਨਿਕਲੀ। ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਇੱਕ ਵਾਰੀ ਤਾਂ ਉਹ ਵੀ ਹੈਰਾਨ ਰਹਿ ਗਿਆ। ਬਈ ਓਂਕਾਰ ਬੇਟਾ ਤੂੰ? ਪਾਪਾ ਜੀ ਤੁਸੀਂ ਇੱਥੇ? ਕੁਝ ਸਮਝ ਨਹੀਂ ਆ ਰਿਹਾ। ਤਾਂ ਮੈਂ ਕਿਹਾ, ਦੇਖ ਬੇਟਾ, ਉਹ ਸਾਹਮਣੇ ਆਪਣਾ ਕੁਆਟਰ ਹੈ, ਆ ਜਾ ਚੱਲੀਏ। ਮੈਂ ਅੱਗੇ ਅੱਗੇ ਤੁਰ ਪਿਆ ਤੇ ਪਿੱਛੇ ਉਹ ਦੋਨੋਂ ਬਿਨਾਂ ਬੋਲੇ ਤੁਰ ਪਏ। ਘਰ ਦਾ ਦਰਵਾਜ਼ਾ ਮੇਰੀ ਪਤਨੀ ਨੇ ਖੋਲ੍ਹਿਆ। ਮੇਰੇ ਪਿੱਛੇ ਖੜੇ ਨੂੰਹ ਪੁੱਤ ਨੂੰ ਦੇਖ ਕੇ ਉਹ ਵੀ ਹੈਰਾਨ ਰਹਿ ਗਈ ਸੀ। ਫਿਰ ਉਸਨੇ ਖੁਸ਼ੀ-ਖੁਸ਼ੀ ਪੁੱਤ ਨੂੰ ਗਲ ਨਾਲ ਲਾ ਲਿਆ। ਦੋਨਾਂ ਦਾ ਖੁਸ਼ੀ-ਖੁਸ਼ੀ ਸਵਾਗਤ ਕੀਤਾ। ਮੇਰੀ ਪਤਨੀ ਨਾਲ ਸਾਰੇ ਅੰਦਰ ਆ ਗਏ। ਥੋੜ੍ਹੀ ਦੇਰ ਦੀ ਗੱਲਬਾਤ ਤੋਂ ਬਾਅਦ ਓਂਕਾਰ ਨੇ ਉਤਸੁਕਤਾ ਨਾਲ ਕਾਹਲੀ-ਕਾਹਲੀ ਪੁੱਛਿਆ, ਮੰਮੀ ਤੁਸੀਂ ਇੱਥੇ ਕਿਵੇਂ? ਓਂਕਾਰ ਦੀ ਮਾਂ ਨੇ ਜਵਾਬ ਵਿੱਚ ਕਿਹਾ ਕਿ ਇੰਡੀਆ ਵਿੱਚ ਤੇਰੇ ਪਾਪਾ ਨੇ ਜੋ ਸੈਂਟਰ ਖੋਲ੍ਹਿਆ ਸੀ, ਉੱਥੇ ਇਹਨਾਂ ਦੇ ਇੱਕ ਵਿਦੇਸ਼ੀ ਸਟੂਡੈਂਟ ਨੇ ਅਮਰੀਕਾ ਵਿੱਚ ਹੀ ਤੂੰਬੀ ਸਿਖਾਉਣ ਦੇ ਲਈ ਕਹਿ ਕੇ ਸਾਨੂੰ ਇੱਥੇ ਲਿਆਂਦਾ। ਇਹ ਸੰਸਥਾ ਉਸੇ ਸਟੂਡੈਂਟ ਨੇ ਖੋਲ੍ਹੀ ਆ, ਸਾਰੀਆਂ ਸੁਵਿਧਾਵਾਂ ਵੀ ਦਿੱਤੀਆਂ ਹੋਈਆਂ। ਤੇਰੇ ਪਾਪਾ ਨੇ ਉੱਥੋਂ ਦੇ ਸੈਂਟਰ ਨੂੰ ਛੇ ਮਹੀਨਿਆਂ ਦੇ ਲਈ ਆਪਣੇ ਇੱਕ ਸਟੂਡੈਂਟ ਨੂੰ ਦੇ ਦਿੱਤਾ। ਇੰਨਾ ਸੁਣ ਕੇ ਉਹ ਕੁਝ ਪਲ ਦੇ ਲਈ ਚੁੱਪ ਰਹੇ। ਫਿਰ ਗੱਲ ਬਦਲਦਿਆਂ ਓਂਕਾਰ ਨੇ ਕਿਹਾ, ਮੰਮੀ ਤੁਹਾਡੀ ਨੂੰਹ ਗਰਭਵਤੀ ਹੈ, ਤੁਸੀਂ ਦਾਦੀ ਬਣਨ ਵਾਲੇ ਹੋ ਤੇ ਕਮਲ ਦਾ ਨਵੀਆਂ-ਨਵੀਆਂ ਚੀਜ਼ਾਂ ਖਾਣ ਦਾ ਮਨ ਕਰ ਰਿਹਾ। ਹੁਣ ਉਸਦੀ ਮੰਮੀ ਇੱਥੇ ਨਹੀਂ ਆਵੇਗੀ, ਤੁਸੀਂ ਦੋਨੋਂ ਡਿਲੀਵਰੀ ਤੱਕ ਨਾਲ ਰਹੋ ਤਾਂ ਚੰਗਾ। ਮੇਰੀ ਪਤਨੀ ਕੁਝ ਪਲ ਚੁੱਪ ਰਹੀ। ਫਿਰ ਹਿੰਮਤ ਕਰਦਿਆਂ ਕਹਿਣ ਲੱਗੀ, ਉਹ ਤਾਂ ਨਹੀਂ ਹੋ ਸਕਦਾ ਬੇਟਾ, ਤੇਰੇ ਪਾਪਾ ਦਾ ਇਹ ਸੈਂਟਰ ਸਵੇਰੇ ਸ਼ਾਮ ਖੁੱਲ੍ਹਦਾ, ਉਸ ਦੇ ਲਈ ਇੱਥੇ ਰਹਿਣਾ ਹੀ ਠੀਕ ਰਹੇਗਾ। ਮੰਮੀ, ਪਾਪਾ ਜੀ ਨਹੀਂ ਆਉਣਗੇ ਤਾਂ ਕੋਈ ਗੱਲ ਨਹੀਂ, ਤੁਸੀਂ ਤਾਂ ਆਓ ਨਾ। ਓਂਕਾਰ ਤਰਲੇ ਜਿਹੇ ਨਾਲ ਕਹਿਣ ਲੱਗਾ। ਨਹੀਂ ਬੇਟਾ, ਉਹਨਾਂ ਦੀ ਉਮਰ ਜ਼ਿਆਦਾ ਹੋ ਰਹੀ ਹੈ, ਉਹਨਾਂ ਨੂੰ ਦੇਖਣਾ ਹੀ ਮੇਰਾ ਪਹਿਲਾ ਫਰਜ਼ ਹੈ। ਤੇ ਇਹ ਨਹੀਂ, ਮੈਂ ਵੀ ਇੰਡੀਅਨ ਖਾਣਾ ਬਣਾ ਕੇ ਸੈਂਟਰ ਦੇ ਬੱਚਿਆਂ ਨੂੰ ਦਿੰਦੀ ਹਾਂ। ਇਸ ਦਾ ਮੈਨੂੰ ਫਾਇਦਾ ਤਾਂ ਮਿਲਦਾ ਹੀ ਹੈ, ਨਾਲ ਹੀ ਬੱਚਿਆਂ ਦੇ ਵਿੱਚ ਰਹਿ ਕੇ ਮੇਰੇ ਮਨ ਨੂੰ ਸੰਤੁਸ਼ਟੀ ਵੀ ਮਿਲਦੀ ਹੈ। ਤੂੰ ਚਾਹੇ ਤਾਂ ਤੁਸੀਂ ਦੋਨੋਂ ਇੱਥੇ ਆ ਕੇ ਰਹੋ, ਤੁਹਾਨੂੰ ਜੋ ਚਾਹੀਦਾ ਹੋਵੇਗਾ ਮੈਂ ਬਣਾ ਦੇਵਾਂਗੀ। ਨਹੀਂ ਮੰਮੀ, ਇਹ ਜਗ੍ਹਾ ਬਹੁਤ ਥੋੜ੍ਹੀ ਹੈ। ਓਂਕਾਰ ਖਿੱਝ ਗਿਆ ਸੀ। ਹਾਂ ਠੀਕ ਹੈ, ਇੱਥੇ ਤੁਹਾਨੂੰ ਪ੍ਰਾਈਵੇਸੀ ਨਹੀਂ ਮਿਲੇਗੀ, ਮੈਂ ਭੁੱਲ ਹੀ ਗਈ ਸੀ। ਠੀਕ ਹੈ ਬੇਟਾ, ਮੈਂ ਰੋਜ਼ ਉਸਦੀ ਪਸੰਦ ਦਾ ਖਾਣਾ ਬਣਾ ਦਿਆ ਕਰੂੰਗੀ, ਤੂੰ ਆ ਕੇ ਲੈ ਜਾਈਂ। ਮਾਂ ਹਜੇ ਵੀ ਬੱਚਿਆਂ ਦਾ ਹੀ ਸੋਚ ਰਹੀ ਸੀ। ਨਹੀਂ ਮੰਮੀ, ਮੇਰਾ ਦਫ਼ਤਰ ਇੱਕ ਪਾਸੇ, ਮੇਰਾ ਘਰ ਦੂਜੇ ਪਾਸੇ ਤੇ ਤੀਜੇ ਪਾਸੇ ਇਹ ਸੈਂਟਰ, ਰੋਜ਼ ਨਹੀਂ ਆ ਸਕਦਾ ਮੰਮੀ, ਇਹ ਬਹੁਤ ਮੁਸ਼ਕਲ ਹੈ।
ਮੇਰੀ ਪਤਨੀ ਨੇ ਫਿਰ ਕਿਹਾ, ਓਂਕਾਰ, ਹੁਣ ਤੱਕ ਅਸੀਂ ਦੋਨੋਂ ਤੁਹਾਡੇ ਲਈ ਹੀ ਜਿਉਂਦੇ ਆਏ, ਭੁੱਖੇ ਰਹਿ ਕੇ ਤੁਹਾਨੂੰ ਵੱਡਾ ਕੀਤਾ, ਚੰਗੀ ਹਾਲਤ ਤੱਕ ਪਹੁੰਚਾਇਆ, ਪਰ ਵਿਆਹ ਹੁੰਦੇ ਹੀ ਤੇਰੇ ਲਈ ਅਸੀਂ ਬੇਗਾਨੇ ਹੋ ਗਏ। ਮੇਰੀ ਪਤਨੀ ਜਦ ਭਾਵੁਕ ਹੋ ਗਈ ਤਾਂ ਮੈਂ ਕਿਹਾ, ਖੂਨ ਦੇ ਰਿਸ਼ਤਿਆਂ ਤੋਂ ਦੁਖੀ ਹੋਏ ਹਾਂ ਅਸੀਂ, ਤਾਂ ਕੀ ਹੋਇਆ? ਹਾਲਾਤਾਂ ਨੇ ਨਵੇਂ ਰਿਸ਼ਤੇ ਬਣਾ ਦਿੱਤੇ। ਹੁਣ ਇਹਨਾਂ ਰਿਸ਼ਤਿਆਂ ਨੂੰ ਅਸੀਂ ਤੋੜ ਨਹੀਂ ਸਕਦੇ, ਪਰ ਤੁਸੀਂ ਜਦੋਂ ਚਾਹੋ ਆ ਸਕਦੇ ਹੋ। ਸਾਡੇ ਕੋਲੋਂ ਜੋ ਬਣ ਸਕਿਆ ਤੁਹਾਡੇ ਲਈ ਜ਼ਰੂਰ ਕਰਾਂਗੇ। ਇੰਨਾ ਕਹਿ ਕੇ ਮੈਂ ਵੀ ਚੁੱਪ ਕਰ ਗਿਆ। ਤੈਨੂੰ ਜੋ ਸਹੀ ਲੱਗਦਾ ਹੈ ਉਹ ਕਰ, ਮੈਂ ਸਮਾਨ ਲੈਣ ਜਾ ਰਹੀ ਹਾਂ, ਮੈਨੂੰ ਆਉਣ ਵਿੱਚ ਅੱਧਾ ਘੰਟਾ ਲੱਗੂ, ਕਹਿ ਕੇ ਮੇਰੀ ਪਤਨੀ ਇੱਕ ਦੁਕਾਨ ਵੱਲ ਚਲੀ ਗਈ। ਮਾਂ-ਬਾਪ ਦੇ ਪਿਆਰ ਨੂੰ ਮਹਿਸੂਸ ਨਾ ਕਰਕੇ ਪਤਨੀ ਦੇ ਸਵਾਰਥ ਦੇ ਅੱਗੇ ਝੁੱਕ ਕੇ ਸਾਡੀ ਅਣਦੇਖੀ ਕੀਤੀ। ਹੁਣ ਪਿਆਰ ਦੇ ਲਈ ਤੜਫਣ ਵਾਲੇ ਓਂਕਾਰ ਨੂੰ ਆਰਾਮ ਕੁਰਸੀ ਤੇ ਲੇਟੇ ਹੋਏ ਮੇਰੇ ਵੱਲ ਅੱਖਾਂ ਚੱਕ ਕੇ ਦੇਖਣ ਵਿੱਚ ਵੀ ਸ਼ਰਮ ਆ ਰਹੀ ਸੀ। ਕਮਲ ਵੀ ਸ਼ਰਮਸਾਰ ਹੋਈ ਖੜੀ ਸੀ। ਦੋਨੋਂ ਭਰੇ ਹੋਏ ਮਨ ਦੇ ਨਾਲ ਘਰੋਂ ਬਾਹਰ ਨਿਕਲਣ ਲੱਗੇ। ਮੈਂ ਉਹਨਾਂ ਨੂੰ ਇੱਕ ਵਾਰ ਕੁਝ ਕਹਿਣ ਦੀ ਇੱਛਾ ਨਾਲ ਉੱਠਣ ਲੱਗਿਆ ਸੀ, ਪਰ ਮੇਰੀਆਂ ਅੱਖਾਂ ਦੇ ਅੱਗੇ ਫਿਲਮ ਦੀ ਤਰ੍ਹਾਂ ਪੁਰਾਣੀਆਂ ਸਾਰੀਆਂ ਗੱਲਾਂ ਤੈਰਨ ਲੱਗੀਆਂ ਤੇ ਮੇਰੇ ਪੈਰ ਉੱਥੇ ਹੀ ਰੁਕ ਗਏ। ਓਂਕਾਰ ਨੇ ਪਿੱਛੇ ਮੁੜ ਕੇ ਦੇਖਿਆ ਕਿ ਸ਼ਾਇਦ ਮੈਂ ਆਪਣਾ ਫੈਸਲਾ ਬਦਲ ਕੇ ਉਸ ਨੂੰ ਕੁਝ ਕਹਾਂਗਾ, ਪਰ ਇਸ ਤਰ੍ਹਾਂ ਨਾ ਹੋਇਆ। ਸਗੋਂ ਅੱਜ ਮੇਰੀਆਂ ਅੱਖਾਂ ਕੁਝ ਹੋਰ ਹੀ ਕਹਿ ਰਹੀਆਂ ਸੀ। ਇਸ ਸਭ ਦੇ ਲਈ ਕਸੂਰਵਾਰ ਉਹ ਖੁਦ ਸੀ। ਓਂਕਾਰ ਦਾ ਮਨ ਭਰ ਗਿਆ ਸੀ। ਉਹ ਤਾਂ ਮੇਰੇ ਪੈਰ ਫੜ ਕੇ ਮਾਫੀ ਮੰਗਣ ਦੇ ਕਾਬਿਲ ਵੀ ਨਹੀਂ ਸੀ ਰਿਹਾ। ਉਹ ਚਲੇ ਗਏ ਤੇ ਮੇਰੀ ਪਤਨੀ ਘਰ ਵਾਪਸ ਆ ਗਈ। ਉਸ ਦੀਆਂ ਅੱਖਾਂ ਵਿਚਲਾ ਪਾਣੀ ਬਾਹਰ ਡੁੱਲਣ ਲਈ ਕਾਹਲਾ ਸੀ, ਪਰ ਮੈਂ ਉਸ ਦੇ ਹੱਥਾਂ ਵਿਚਲਾ ਸਮਾਨ ਫੜ ਕੇ ਮੁਸਕਰਾਉਂਦਿਆਂ ਕਿਹਾ, ਕੋਈ ਲੋੜ ਨਹੀਂ ਭਾਗਵਾਨੇ ਕਿਸੇ ਦਾ ਫਿਕਰ ਕਰਨ ਦੀ, ਮੈਂ ਤੇਰੇ ਨਾਲ ਆ। ਹੁਣ ਇਹਨਾਂ ਨੂੰ ਤੇਰੀ ਲੋੜ ਪਈ ਤਾਂ ਤੂੰ ਯਾਦ ਆ ਗਈ, ਪਰ ਮੈਂ ਤੈਨੂੰ ਇਹਨਾਂ ਦੀ ਨੌਕਰ ਨਹੀਂ ਬਣਨ ਦੇਣਾ। ਤੂੰ ਵੀ ਪੋਤੇ ਪੋਤੀ ਦੇ ਪਿਆਰ ਕਰਕੇ ਐਵੇਂ ਇਹਨਾਂ ਦੀਆਂ ਗੱਲਾਂ 'ਚ ਨਾ ਆ ਜਾਈਂ। ਅੱਜ ਲੋੜ ਸੀ ਤਾਂ ਨੂੰਹ ਦੀ ਮਾਂ ਨੂੰ ਆਪਣਾ ਪਰਿਵਾਰ ਯਾਦ ਆ ਗਿਆ ਤੇ ਇਹਨਾਂ ਨੂੰ ਤੂੰ। ਇਹਨਾਂ ਮਤਲਬੀ ਰਿਸ਼ਤਿਆਂ ਦੇ ਛਲਾਵੇ ਵਿੱਚ ਨਾ ਆ ਜਾਈਂ। ਬਾਕੀ ਤੇਰੀ ਇੱਛਾ ਸੀ ਅਮਰੀਕਾ ਦੇਖਣ ਦੀ, ਘੁੰਮਣ ਦੀ, ਰਹਿਣ ਦੀ, ਉਹ ਮੈਂ ਪੂਰੀ ਕਰ ਦਿੱਤੀ ਆ। ਦੋ ਚਾਰ ਮਹੀਨੇ ਰਹਿ ਕੇ ਆਪਾਂ ਵਾਪਸ ਇੰਡੀਆ ਆਪਣੇ ਘਰ ਚਲੇ ਜਾਵਾਂਗੇ ਤੇ ਰੱਬ ਦੀ ਮਿਹਰ ਸਦਕਾ ਹੁਣ ਉੱਥੇ ਆਪਣਾ ਤੋਰੀ ਫੁਲਕਾ ਵਧੀਆ ਚੱਲਦਾ, ਕਿਸੇ ਵੱਲ ਹੱਥ ਅੱਡਣ ਦੀ ਲੋੜ ਨਹੀਂ। ਇੰਨਾ ਕਹਿ ਕੇ ਮੈਂ ਦੇਖਿਆ ਕਿ ਮੇਰੀ ਪਤਨੀ ਮੁਸਕਰਾਉਂਦਿਆਂ ਹੋਇਆਂ ਮੇਰੇ ਵੱਲ ਦੇਖ ਰਹੀ ਸੀ, ਜਿਵੇਂ ਮੇਰੀਆਂ ਗੱਲਾਂ ਨਾਲ ਉਸ ਨੂੰ ਸੰਤੁਸ਼ਟੀ ਮਿਲ ਗਈ ਹੋਵੇ। ਸੋ ਦੋਸਤੋ, ਤੁਸੀਂ ਦੱਸਿਓ ਕਿ ਮੈਂ ਇਹ ਫੈਸਲਾ ਠੀਕ ਕੀਤਾ ਨਾ, ਕਿ ਨੂੰਹ ਪੁੱਤਰ ਨਾਲ ਇਹੀ ਹੋਣਾ ਚਾਹੀਦਾ ਸੀ? ਜ਼ਰੂਰ ਦੱਸਿਓ, ਇੰਤਜ਼ਾਰ ਰਹੇਗਾ ਤੁਹਾਡੇ ਜਵਾਬ ਦਾ। ਕਹਾਣੀ ਚੰਗੀ ਲੱਗੇ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਕਿ ਹੋਰ ਪਰਿਵਾਰਾਂ ਨੂੰ ਵੀ ਸਬਕ ਮਿਲੇ, ਤੇ ਲਾਈਕ ਕਰਕੇ ਦੱਸਿਓ ਤੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਤਾਂ ਪਲੀਜ਼ ਜ਼ਰੂਰ ਕਰ ਲਿਓ। ਕਹਾਣੀ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ।